ਹਾਂਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਦੱਸਦੇ ਹਾਂ ਵੀ ਸੂਟ ਦਾ ਨਾਪ ਕਿਵੇਂ ਲੈਣਾ ਹੈ। ਤੇ ਸਭ ਤੋਂ ਪਹਿਲਾਂ ਜੀ ਆਪਾਂ ਨੇ ਕਮੀਜ਼ ਦੀ ਲੰਬਾਈ ਲੈਣੀ ਹੈ, ਵੀ ਕਿਵੇਂ ਲੈਣੀ ਹੈ ਆਪਾਂ ਤੁਹਾਨੂੰ ਦੱਸ ਰਹੇ ਹਾਂ। ਤੇ ਕਮੀਜ਼ ਦੀ ਲੰਬਾਈ ਹੈ ਜੀ ਆਪਣੀ ਚਾਲੀ ਇੰਚ, ਤੇ ਉਹਨਾਂ ਨੇ ਦੱਸਿਆ ਹੈਗਾ ਵੀ ਇੱਕ ਇੰਚ ਨੀਵਾਂ ਕਰਨਾ। ਆਪਾਂ ਹੁਣ ਇਕਤਾਲੀ ਇੰਚ ਲਿਖਾਂਗੇ ਜੀ ਕਮੀਜ਼ ਦੀ ਲੰਬਾਈ। ਤੇ ਜਿੰਨਾ ਆਪਾਂ ਨੂੰ ਨਾਪ ਹੁੰਦਾ ਉਨਾ ਆਪਾਂ ਲਿਖਣਾ ਜੀ। ਕੱਟਣ ਵੇਲੇ ਆਪਾਂ ਨੇ ਚਾਰ ਇੰਚ ਵੱਧ ਲੈਣਾ ਲੰਬਾਈ 'ਚ। ਹੁਣ ਲੈਣਾ ਜੀ ਆਪਾਂ ਨੇ ਘੇਰ। ਤੇ ਹਾਂਜੀ, ਘੇਰ ਆ ਗਿਆ ਆਪਣਾ ਸਾਢੇ ਉੱਨੀ ਇੰਚ। ਤੇ ਹੁਣ ਲੈਣਾ ਜੀ ਆਪਾਂ ਨੇ ਹਿੱਪ, ਛਾਤੀ ਦੀ ਨਿਸ਼ਾਨੀ ਲਾਉਣੀ ਹੈ। ਜਦੋਂ ਜੀ ਆਪਾਂ ਛਾਤੀ ਦੀ ਨਿਸ਼ਾਨੀ ਲਾਉਣੀ ਹੈ, ਜਮਾ ਆਪਾਂ ਜਿਵੇਂ ਆ ਸਿਉਣ ਆ ਗਈ, ਇਸ ਤਰ੍ਹਾਂ ਸਿਉਣ ਨੂੰ ਕੱਢ ਕੇ ਹੈ ਨਾ, ਤੇ ਵੀ ਫੇਰ ਤੁਸੀਂ ਨੇ ਇੰਚੀ ਟੇਪ ਰੱਖਣਾ ਹੈਗਾ ਇਹ ਇਸ ਤਰੀਕੇ ਨਾਲ। ਇਹਨੂੰ ਇਸ ਤਰ੍ਹਾਂ ਸਿਉਣ ਨੂੰ ਬਾਹਰ ਕੱਢ ਕੇ ਜਮਾ ਉਹਦੇ ਉੱਤੇ ਇੰਚੀ ਟੇਪ ਇਸ ਤਰ੍ਹਾਂ ਰੱਖ ਕੇ ਐ ਨਾਪ ਲੈਣਾ ਜੀ। ਹੁਣ ਇਹ ਆ ਗਈ ਜੀ ਛਾਤੀ ਆਪਣੀ ਸਾਢੇ ਅਠਾਰਾਂ ਇੰਚ। ਇਹ ਹੁਣ ਆਪਾਂ ਨਾਲ ਦੀ ਨਾਲ ਲਿਖਣਾ ਜੀ, ਛਾਤੀ ਆ ਗਈ ਸਾਢੇ ਅਠਾਰਾਂ। ਤੇ ਹੁਣ ਆਪਾਂ ਆਹ ਚੀਜ਼ ਆ ਗਈ ਜੀ ਕਮਰ। ਜਿਹੜੀਆਂ ਆਪਣੀਆਂ ਟੇਢੀਆਂ ਪਲੇਟਾਂ ਨੇ ਜੀ, ਇੱਥੋਂ ਕਮਰ ਦੀ ਨਿਸ਼ਾਨੀ ਲਾਉਣੀ ਆ ਆਪਾਂ ਨੇ, ਨਾਪ ਲੈਣਾ ਜਦੋਂ ਇਸ ਤਰ੍ਹਾਂ। ਜਿਹੜੀ ਆ ਗਈ ਇੱਧਰੋਂ ਦੇਖੋ ਜੀ ਧਿਆਨ ਨਾਲ, ਆਪਣੀਆਂ ਟੇਢੀਆਂ ਪਲੋਈਆਂ ਆ ਗਈਆਂ, ਇੱਥੋਂ ਆਪਾਂ ਨੇ ਕਮਰ ਦੀ ਨਾਪ ਲੈਣਾ। ਕਮਰ ਹੈ ਜੀ ਆਪਣੀ ਸਾਢੇ ਸੋਲਾਂ ਇੰਚ। ਹਾਂਜੀ, ਹੁਣ ਆਪਾਂ ਲੈਣਾ ਹਿੱਪ ਦਾ ਨਾਪ। ਹਿੱਪ ਆ ਗਈ ਜੀ ਆਪਣੀ ਇੱਥੋਂ, ਜਿੱਥੋਂ ਆਪਣੇ ਚਾਕ ਇੱਥੋਂ ਤੱਕ ਆ ਜਿਹੜੀ ਬੱਖੀ ਵਾਲੀ ਸਾਈਡ ਹੈ ਜੀ, ਇਹ ਆਪਾਂ ਨੇ ਜਦੋਂ ਅਸੀਂ ਨੇ ਇੱਥੋਂ ਤੱਕ ਚਾਕਾਂ ਤੱਕ, ਇਹਨੂੰ ਕਹਿੰਦੇ ਹਿੱਪ। ਜਿਹੜੀਆਂ ਭੈਣਾਂ ਨੇ ਕਦੇ ਜਮੀ ਵੀ ਨਹੀਂ ਵੀ ਆਪਾਂ ਨੂੰ ਪਤਾ ਹੁੰਦਾ ਕਈ ਵਾਰ ਵੀ ਹਿੱਪ ਕਿੱਥੋਂ ਲੈਂਦੇ, ਦੱਸਦੇ ਆ, ਪੁੱਛਦੀਆਂ ਨੇ ਵੀ ਕਿੱਥੋਂ ਹਿੱਪ ਲੈਣੀ ਆ। ਆਪਣੀ ਹਿੱਪ ਆ ਗਈ ਜੀ, ਤੇ ਹਿੱਪ ਆ ਗਈ ਉੱਨੀ ਇੰਚ। ਹਾਂਜੀ, ਹੁਣ ਆਪਣੇ ਮੂਰਲਾ ਗਲਾ ਲੈਣਾ ਆਪਾਂ ਨੇ, ਨਾਲੇ ਪਿਛਲੇ ਗਲੇ ਦੀ ਲੰਬਾਈ ਕਿਵੇਂ ਲੈਣੀ ਹੈ ਇਹ ਤੁਹਾਨੂੰ ਇਸ ਤਰੀਕੇ ਨਾਲ ਦੱਸਣਾ ਜੀ। ਹਾਂਜੀ, ਹੁਣ ਆਪਣਾ ਇੱਥੋਂ ਨਾਪ ਲੈ ਲਿਆ ਜੀ ਇਸ ਤਰੀਕੇ ਨਾਲ। ਗਲਾ ਆ ਗਿਆ ਆਪਣਾ ਜੀ ਮੂਰਲਾ ਛੇ ਇੰਚ ਹੈਗਾ, ਪਿਛਲਾ ਆ ਗਿਆ ਪੰਜ। ਆਹ ਆਪਾਂ ਪੰਜ ਤੇ ਨਿਸ਼ਾਨ ਲਾਉਣਾ, ਮੂਰਲਾ ਆਪਣਾ ਛੇ ਇੰਚ ਤੇ।
ਮੂਹਰਲਾ ਗਲਾ ਛੇ ਤੇ ਪਿਛਲਾ ਪੰਜ। ਤੇ ਹੁਣ ਆਪਾਂ ਲੈਣੀਆਂ ਪਲੇਟਾਂ ਜੀ। ਪਲੇਟਾਂ ਆਪਾਂ ਆਹ ਸਿਉਂ ਤੋਂ ਇੰਚ ਟੇਪ ਰੱਖ ਕੇ ਤੇ ਆ ਇੱਥੇ ਤੱਕ ਜੀ ਆਪਣੇ ਦਸ ਇੰਚ ਤੇ ਆ ਗਈਆਂ। ਤੇ ਜਦੋਂ ਆਪਾਂ ਨੇ ਨਾਪ ਲੈਣਾ, ਹੁਣ ਜਿੰਨਾ ਸੂਟ ਤਿਆਰ ਹੈ ਉਨਾ ਲੈਣਾ। ਜਦੋਂ ਆਪਾਂ ਨੇ ਨਿਸ਼ਾਨੀਆਂ ਲਾਉਣੀਆਂ, ਸੂਟ ਕੱਟਾਂਗੇ, ਉਦੋਂ ਜੀ ਆਪਾਂ ਸਾਢੇ ਦਸ ਤੇ ਲਾਵਾਂਗੇ ਨਿਸ਼ਾਨੀ। ਹੁਣ ਆਪਣੀ ਪਲੇਟ ਤਿਆਰ ਹੈ ਜੀ ਦਸ ਇੰਚ ਤੇ, ਦਸ ਆਪਾਂ ਲਿਖਾਂਗੇ। ਲਿਖਣਾ ਜੀ ਆਪਾਂ ਉਨਾ ਹੁੰਦਾ ਜਿੰਨਾ ਸੂਟ ਤਿਆਰ ਹੁੰਦਾ, ਕਟਾਈ ਵੇਲੇ ਆਪਾਂ ਨੇ ਵੱਧ ਲੈਣਾ ਜੀ। ਹੁਣ ਪਲੇਟਾਂ ਆਪਣੀਆਂ ਦਸ ਤੇ ਸੀ, ਦਸ ਤੇ ਹੀ ਲਿਖੀਆਂ ਨੇ। ਤੇ ਹੁਣ ਆ ਗਿਆ ਜੀ ਆਪਣਾ ਤੀਰਾ। ਤੀਰਾ ਹੈਗਾ ਜੀ ਆਪਣਾ ਬਾਰਾਂ ਇੰਚ, ਇਹ ਬਾਰਾਂ ਹੀ ਲਿਖਣਾ ਜੀ। ਜਦੋਂ ਆਪਾਂ ਨੇ ਮੋਢਾ ਲੈਣਾ ਜੀ ਉਦੋਂ ਇੱਕ ਇੰਚ ਵੱਧ ਕੱਟਣਾ, ਤੀਰਾ ਲੈਣਾ ਜਦੋਂ ਉਦੋਂ ਲੈਣਾ ਜੀ ਤੇਰਾਂ ਇੰਚ। ਹੁਣ ਲਿਖਿਆ ਜਾਊਗਾ ਬਾਰਾਂ ਇੰਚ। ਤੀਰਾ ਹੋ ਗਿਆ ਜੀ ਬਾਰਾਂ। ਤੇ ਹੁਣ ਮੋਢਿਆਂ ਦੀ ਨਿਸ਼ਾਨੀ ਜੀ, ਮੋਢਾ ਇਸ ਤਰੀਕੇ ਨਾਲ ਲੈਣਾ ਜੀ। ਇਹ ਆਪਾਂ ਜਦੋਂ ਕਾਟ ਪਾਵਾਂਗੇ ਗਲਾਈ ਆਪੇ ਬਣ ਜੂਗੀ। ਇਹ ਇਸ ਤਰ੍ਹਾਂ ਦਾ ਲੈਣਾ ਜੀ ਆਪਾਂ ਨੇ। ਮੋਢਾ ਆ ਗਿਆ ਜੀ ਸੱਤ ਇੰਚ। ਤੇ ਹੁਣ ਬਾਂਹ ਲੰਬਾਈ ਜੀ, ਬਾਂਹ ਆਪਾਂ ਜੀ ਸਿਉਣ ਤੋਂ ਲੈ ਕੇ ਤੇ ਬਾਂਹ ਲੰਬਾਈ ਜੀ ਆ ਗਈ ਆਪਣੀ ਸੋਲਾਂ ਇੰਚ। ਤੇ ਹੁਣ ਆ ਗਈ ਜੀ ਆਪਣੀ ਬਾਂਹ ਮੂਹਰੀ। ਤੇ ਬਾਂਹ ਮੂਹਰੀ ਜੀ ਆਪਣੇ ਪੰਜ ਇੰਚ ਹੈ ਜੀ। ਆਹ ਦੇਖ ਲਓ, ਪੰਜ ਇੰਚ ਬਾਂਹ ਮੂਹਰੀ ਹੈਗੀ। ਤੇ ਹੁਣ ਆਪਾਂ ਜੀ ਆ ਜਿਹੜੀ ਬੱਖੀ ਵਾਲੀ ਸਿਲਾਈ ਹੈ ਸਾਈਡ ਵਾਲੀ, ਇਹਦਾ ਨਾਪ ਦੱਸਦੇ ਹਾਂ ਵੀ ਕਿਵੇਂ ਲੈਣਾ। ਇਹੀ ਆਪਾਂ ਕਟਾਈ ਵੇਲੇ ਜਦੋਂ ਆਪਾਂ ਕੱਟ ਲਾਉਂਦੇ ਆ ਉਹ ਚੀਜ਼ ਆ ਗਈ ਜੀ। ਇਹ ਆਪਣਾ ਹੀ ਹੈ ਸਾਢੇ ਚੌਦਾਂ ਤੇ ਜੀ। ਹਾਂਜੀ, ਇਹ ਆਪਣਾ ਹੁਣ ਪੂਰਾ ਨਾਪ ਲਿਖਿਆ ਗਿਆ ਜੀ ਕਮੀਜ਼ ਦਾ। ਆਹ ਆਪਾਂ ਚਾਕਾਂ ਦੀ ਆਪਾਂ ਨੂੰ ਕੋਈ ਲੋੜ ਨਹੀਂ ਪੈਂਦੀ ਲਿਖਣ ਦੀ। ਜਦੋਂ ਆਪਾਂ ਨੇ ਆਹ ਚੀਜ਼ ਲਿਖ ਲਈ ਇੱਥੋਂ ਜੀ ਬੱਖੀ ਵਾਲੀ ਸਿਲਾਈ ਦੀ ਕੀਤੀ, ਆਹ ਮਿਲ ਲਿਆ, ਇਹੀ ਆਪਾਂ ਕਟਾਈ ਵੇਲੇ ਨਹੀਂ ਲਾਉਣਾ ਜਿੰਨਾ ਆਪਾਂ ਇੱਕ ਇੰਚ ਵੱਧ ਲਾਉਣਾ। ਹੁਣ ਇਹ ਆਪਣੀ ਸਾਢੇ ਚੌਦਾਂ ਇੰਚ ਹੈਗੀ ਤੇ ਜਦੋਂ ਆਪਾਂ ਸੂਟ ਕੱਟਾਂਗੇ ਉਦੋਂ ਆਪਾਂ ਸਾਢੇ ਪੰਦਰਾਂ ਇੰਚ ਤੇ ਲਾਵਾਂਗੇ ਜੀ ਆਹ ਸਾਈਡ। ਇਹ ਫਿਰ ਆਪਣੀ ਸਾਢੇ ਅੱਧਾ ਇੰਚ ਤਾਂ ਆਪਣੀ ਪਲੇਟ 'ਚ ਆ ਜਾਂਦੀ ਹੈ, ਅੱਧਾ ਇੰਚ ਇੱਥੇ ਆ ਜਾਂਦੀ ਹੈ, ਇਹ ਆਪਣੀ ਪੂਰੀ ਸਾਢੇ ਚੌਦਾਂ ਰਹਿ ਜੂਗੀ। ਇਹ ਆਪਾਂ ਨੇ ਕਟਾਈ ਵੇਲੇ ਕਰਨਾ। ਹੁਣ ਆਪਾਂ ਨਾਪ ਲਿਖ ਲਿਆ ਜੀ। ਹੁਣ ਆਪਾਂ ਸਲਵਾਰ ਦਾ ਦੱਸਦੇ ਹਾਂ ਕਿਵੇਂ।
Three.
ਹਾਂਜੀ, ਹੁਣ ਆਪਾਂ ਦੱਸਦੇ ਹਾਂ ਸਲਵਾਰ ਦੀ ਲੰਬਾਈ ਕਿਵੇਂ ਆਪਾਂ ਨੇ ਨਿਸ਼ਾਨੀ ਲਾਉਣੀ ਹੈ ਇਹ ਇਸ ਤਰੀਕੇ ਨਾਲ। ਕਈ ਭੈਣਾਂ ਕੀ ਕਰਦੀਆਂ ਜੀ, ਵੱਖ-ਵੱਖ ਨਾਪ ਲਿਖ ਲੈਂਦੀਆਂ ਨੇ, ਜਿਵੇਂ ਇੱਥੋਂ ਲੈ ਕੇ ਤੁਹਾਨੂੰ ਦੱਸਦੇ ਆ, ਕਈ ਹੁਣ ਮੇਰੇ ਕੋਲੇ ਬੱਚੇ ਸਿੱਖਦੇ ਨੇ, ਉਹਨਾਂ ਨੂੰ ਕਿਸੇ ਤੋਂ ਕਈ ਵਾਰ ਹੋਰ ਸਿੱਖਿਆ ਹੁੰਦਾ, ਉਹ ਇਸ ਤਰੀਕੇ ਨਾਲ ਨਾਪ ਲੈਂਦੇ ਆ ਜੀ। ਜਿਵੇਂ ਹੁਣ ਅੱਧਾ ਨਾਪ ਆਹ ਅੱਡ ਲਿਖ ਲਿਆ ਤੇ ਆਹ ਪਲੇ ਬੈਲਟ ਵਾਲਾ ਅੱਡ ਲਿਖ ਲਿਆ। ਇਸ ਤਰ੍ਹਾਂ ਝੋਲੀ ਦਾ ਕਰਦੇ ਆ ਜੀ ਅੱਧੇ ਬੱਚੇ ਵੀ। ਆਹ ਆਪਣਾ ਝੋਲੀ ਦਾ ਜਿਵੇਂ ਇੱਥੋਂ ਨਾਪ ਲੈਣਾ ਜੀ, ਤੇ ਆਹ ਵੱਖ ਲਿਖ ਲੈਂਦੇ ਨੇ ਤੇ ਆਹ ਵੱਖ ਲਿਖ ਲੈਂਦੀਆਂ। ਵੀ ਆਪਾਂ ਇਹ ਤਰੀਕੇ ਨਾਲ ਨਹੀਂ ਲਿਖਣਾ ਜੀ, ਆਪਾਂ ਲਿਖਣਾ ਪੂਰਾ ਨਾਪ ਸਾਰੀ ਸਲਵਾਰ ਦਾ ਜਿੰਨਾ ਹੈਗਾ ਜੀ। ਆਪਾਂ ਇੱਥੋਂ ਇੰਚ ਟੇਪ ਰੱਖਾਂਗੇ ਤੇ ਬੈਲਟ ਤੋਂ ਲੈ ਕੇ ਜੀ ਜਿਹੜੀ ਆਪਣੀ ਆ ਕਰੀਜ ਵਾਲੀ ਹੈਗੀ ਬਲ ਹੈਗਾ, ਇਹਦੇ ਆਹ ਲਾਉਣਾ ਆਪਣਾ ਨਾਪਣਾ ਇੱਥੋਂ। ਹੁਣ ਬੈਲਟ ਹੈ ਆਪਣੀ ਸਲਵਾਰ ਦੀ ਲੰਬਾਈ ਹੈ ਜੀ ਸਾਢੇ ਚੌਂਤੀ, ਆਪਾਂ ਸਾਢੇ ਚੌਂਤੀ ਹੀ ਲਿਖਣੀ ਹੈ ਜਦੋਂ ਆਪਾਂ ਕੱਟਣੀ ਹੈ ਉਦੋਂ। ਹਾਂਜੀ, ਹੁਣ ਆਪਾਂ ਨੇ ਪੂਰੀ ਸਲਵਾਰ ਤਿਆਰ ਲਿਖੀ ਹੈ ਚੌਂਤੀ ਇੰਚ। ਜਦੋਂ ਆਪਾਂ ਕਟਾਈ ਕਰਾਂਗੇ ਕੁੰਦਿਆਂ ਦੀ, ਗੋਡਿਆਂ ਦੀ, ਉਦੋਂ ਆਪਾਂ ਤਿੰਨ ਇੰਚ ਘਟਾ ਕੇ ਕਰਨੀ ਹੈ। ਇਹ ਆਪਾਂ ਪੂਰਾ ਸੂਟ ਨਾਪ ਦਾ ਲਿਖ ਰਹੇ ਹਾਂ। ਹੁਣ ਆਪਣੀ ਮੂਹਰੀ ਆ ਗਈ ਸਾਢੇ ਪੰਜ ਇੰਚ ਤੇ ਆਪਾਂ ਸਾਢੇ ਪੰਜ ਹੀ ਲਿਖਾਂਗੇ। ਤੇ ਹੁਣ ਆਪਾਂ ਝੋਲੀ ਦਾ ਨਾਪ ਲੈਣਾ ਹੈ ਇਸ ਤਰੀਕੇ ਨਾਲ ਜੀ। ਆਪਾਂ ਝੋਲੀ ਜਦੋਂ ਆਪਾਂ ਝੋਲੀ ਕੱਟਣੀ ਹੈ ਉਦੋਂ ਤਿੰਨ ਇੰਚ ਘਟਾ ਕੇ। ਹੁਣ ਆਪਣੀ ਝੋਲੀ ਹੈ ਜੀ ਬਾਰਾਂ ਇੰਚ, ਬਾਰਾਂ ਇੰਚ ਝੋਲੀ ਹੈ ਜੀ। ਜਦੋਂ ਆਪਾਂ ਕੱਟਾਂਗੇ ਸਲਵਾਰ ਨੂੰ ਉਦੋਂ ਆਪਾਂ ਨੌਂ ਇੰਚ ਲਵਾਂਗੇ ਜੀ ਝੋਲੀ, ਫਿਰ ਆਪਣੀ ਅੱਠ ਰਹਿ ਜੂਗੀ, ਚਾਰ ਦੀ ਆਪਣੀ ਬੈਲਟ ਲੱਗ ਜੂ, ਉਹੀ ਬਾਰਾਂ ਇੰਚ ਝੋਲੀ ਹੋ ਜੂ। ਹੁਣ ਆਪਾਂ ਲਿਖਣੀ ਕਿੰਨੀ ਹੈ? ਬਾਰਾਂ। ਹੁਣ ਬੈਲਟ ਤੇ ਬੈਲਟ ਆ ਗਈ ਜੀ ਆਪਣੀ ਇੱਕੀ ਇੰਚ ਤੇ ਇੱਕੀ ਹੀ ਲਿਖਾਂਗੇ ਆਪਾਂ। ਜਦੋਂ ਆਪਾਂ ਕਟਾਈ ਕਰਨੀ ਹੈ ਬੈਲਟ ਦੀ ਉਦੋਂ ਆਪਾਂ ਡੇਢ ਇੰਚ ਵੱਧ ਲੈਣਾ, ਵੀ ਕਈ ਵਾਰ ਕੋਈ ਕੱਪੜਾ ਸੰਦਾ ਹੁੰਦਾ, ਆਪਾਂ ਥੋੜ੍ਹੀ ਜਿਹੀ ਖੁੱਲ੍ਹੀ ਸਿਉਣ ਲਾ ਲੈਂਦੇ ਹਾਂ ਜੀ। ਉਦੋਂ ਆਪਾਂ ਇੱਕੀ ਤੇ ਸਾਢੇ ਬਾਈ ਇੰਚ ਕੱਟਾਂਗੇ ਬੈਲਟ। ਇਹ ਆਪਣਾ ਨਾਪ ਹੈ ਜੀ ਲਿਖਿਆ ਦੱਸਿਆ ਅੱਜ ਤੁਹਾਨੂੰ। ਤੇ ਬਾਕੀ ਮੇਰੀਆਂ ਭੈਣਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਨੂੰ ਕੋਈ ਇੱਥੇ ਦਿੱਕਤ ਹੈ ਜਾਂ ਕੋਈ ਪਤਾ ਨਹੀਂ ਹੈ ਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅੱਗੇ ਵੀ ਸ਼ੇਅਰ ਕਰਿਆ ਕਰੋ ਆਪਣੀ ਵੀਡੀਓ ਤੇ ਆਪਣਾ ਤੁਹਾਡੀ ਸਪੋਰਟ ਚਾਹੀਦੀ ਆਪਾਂ ਨੂੰ ਸਾਰੀਆਂ ਭੈਣਾਂ ਨੂੰ। ਆਪਾਂ ਜੋ ਵੀ ਜਾਣਕਾਰੀ ਚਾਹੀਦੀ ਹੈ ਕਮੈਂਟ 'ਚ ਦੱਸ ਦਿਆ ਕਰੋ, ਆਪਾਂ ਤੁਹਾਨੂੰ ਦੱਸਿਆ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ।